ਹਾਂਜੀ ਦੋਸਤੋ, ਜਿਹੜੇ ਬੰਦਿਆਂ ਦੇ ਮਨ ਦੇ ਵਿੱਚ ਰੀਝ ਆ ਵੀ ਚੰਗੇ ਕੱਦ ਕਾਠ ਵਾਲੀ, ਸਾਊ ਸ਼ਰੀਫ, ਸ਼ੌਕੀਨ, ਖੁੱਲੀ ਬਾਡੀ ਦੀ, ਸੋਹਣੇ ਨੁਕਰੇ ਬੱਚੇ ਦੇਣ ਵਾਲੀ ਗੱਭਣ ਚੈੱਕ ਪਾਸ ਘੋੜੀ ਲੈਣੀ ਆ, ਤਾਂ ਇਸ ਵੀਡੀਓ ਕੰਨੀ ਗੌਰ ਕਰ ਲਿਓ, ਕਿਉਂਕਿ ਜਿਹੜੀ ਆਹ ਘੋੜੀ ਆ ਮਿੱਤਰੋ, ਸ਼ੌਕੀਨ ਬਹੁਤ ਆ। ਸਾਊ ਸ਼ਰੀਫ ਘੋੜੀ ਆ, ਹੱਡ ਗੋਡਿਆਂ ਦੀ ਚੰਗੀ ਆ, ਬਲੱਡ ਲਾਈਨ ਇਹਦੀ ਚੰਗੀ ਆ ਤੇ ਤਿੰਨ ਮਹੀਨਿਆਂ ਦੀ ਇਹ ਗੱਭਣ ਚੈੱਕ ਪਾਸ ਆ। ਆਪਦੀ ਜਿਹੜੀ ਇਹਦੀ ਬਲੱਡ ਲਾਈਨ ਆ ਗਈ, Surewala line ਦੇ ਵਿੱਚੋਂ ਆ ਘੋੜੀ ਇਹ। ਛੇ ਸਾਲ ਉਮਰ ਆ ਤੇ ਕੱਦ ਆ ਜਿਹੜਾ ਇਹਦਾ ਸਾਢੇ ਤਰੇਹਠ ਇੰਚ ਆ ਮਿਣਤੀ ਵਾਲਾ। ਜਦੋਂ ਮਰਜ਼ੀ ਕੋਈ ਭਰਾ ਜਾ ਕੇ ਤਸੱਲੀ ਕਰ ਸਕਦਾ, ਇਹਨੂੰ ਤਰੇਹਠ ਨਾ ਮੰਨਿਓ, ਸਾਢੇ ਤਰੇਹਠ ਇੰਚ ਇਹਦੀ ਪ੍ਰੋਪਰ ਹਾਈਟ ਆ। ਬਾਕੀ ਤੁਸੀਂ ਲੈਂਥ ਲੁੰਥ ਚੈੱਕ ਕਰੋ, ਖੁੱਲੇ ਬੱਚੇ ਦੇਣ ਵਾਲੀ ਘੋੜੀ ਆ। ਤੇ ਹੁਣ ਜਿਹੜੀ ਆ ਛੱਬੀ ਤਰੀਕ ਲੰਘ ਕੇ ਗਈ ਆ, ਛੱਬੀ ਜਨਵਰੀ, ਉਸ ਤਰੀਕ ਨੂੰ ਇਹ ਪੂਰੇ ਤਿੰਨ ਮਹੀਨਿਆਂ ਦੀ ਗੱਭਣ ਹੋ ਗਈ ਨੁਕਰੇ ਘੋੜੇ ਬੁਲਟ ਤੋਂ, ਜਿਹੜਾ ਕਿ ਸ਼ੋ ਵਿਨਰ ਘੋੜੇ ਸ਼ਕਤੀ ਦਾ ਬੱਚਾ ਗਾ। ਘੋੜਾ ਜਿਹੜਾ ਉਹ ਬੁਲਟ, ਉਹ ਸੂਰੇ ਵਾਲੇ ਆਗਾ। ਸੋ ਗੌਰ ਕਰ ਲਿਓ ਵੀਡੀਓ ਕੰਨੀ। ਤੇ ਸਭ ਤੋਂ ਵੱਡੀ ਗੱਲ ਆ ਜਿਹੜੀ, ਅੰਗ ਪੈਰ ਤਾਂ ਤੁਸੀਂ ਦੇਖ ਹੀ ਲਿਆ, ਪਿੱਠ ਪੁੜਾ ਬੜਾ ਚੰਗਾ, ਗਰਦਨ ਦੀ ਲੰਬਾਈ ਦੇਖ ਲਓ। ਤੇ ਵੱਡੀ ਗੱਲ ਇਹ ਆ ਵੀ ਘੋੜੀ ਨਾ ਸਵਾਰੀ ਦੇ ਹੱਕ ਨੂੰ ਬਾਹਲੀ ਜ਼ਿਆਦਾ ਕਾਇਮ ਆ। ਮੈਂ ਇਸ ਚੀਜ਼ ਦਾ ਚੈਲੰਜ ਕਰਦਾ ਵੀ ਜਿਹੜਾ ਬੰਦਾ ਇੱਕ ਵਾਰੀ ਇਹਦੇ ਉੱਤੇ ਬਹਿ ਕੇ ਝੂਟਾ ਲਿਆ ਆ ਤੇ ਸਵਾਦ ਹੀ ਆਊ ਆਈ ਜਾਊਗਾ। ਘੋੜੀ ਇੰਨਾ ਜ਼ਿਆਦਾ ਚੰਗਾ ਤੁਰਦੀ ਆ, ਉੱਤੇ ਬੈਠੇ ਨੂੰ ਭੋਰਾ ਵੀ ਮਹਿਸੂਸ ਨਹੀਂ ਹੋਣ ਦਿੰਦੀ, ਕਿਉਂਕਿ ਜਿੱਦੇ ਇਹਦੀ ਵੀਡੀਓ ਕੀਤੀ ਆ ਨਾ, ਮੈਂ ਖੁਦ ਆਪ ਇਹਦੇ ਉੱਤੇ ਬਹਿ ਕੇ ਦੇਖਿਆ ਸੀਗਾ ਤੇ ਉੱਦੇ ਨਾ ਇਹ ਵਾਹਵਾ ਦਿਨਾਂ ਬਾਅਦ ਤੋਰੀ ਸੀ ਬਾਈ ਨੇ। ਕੋਈ ਐ ਨਹੀਂ ਹੈਗੀ ਵੀ ਚਲਮਾ ਜਿਹਾ ਕੰਮ ਕਰੀ ਜਾਊ। ਆਮ ਆਪਾਂ ਦੇਖਦੇ ਹਾਂ ਵੀ ਜਦੋਂ ਘੋੜੀਆਂ ਵਾਹਵਾ ਟਾਈਮ ਬਾਅਦ ਪੰਦਰਾਂ ਵੀਹ ਦਿਨ ਮਹੀਨੇ ਬਾਅਦ ਤੋਰੀਏ ਤਾਂ ਟਾਲਾ ਜਿਹਾ ਵੱਟਦੀਆਂ ਨੇ। ਆ ਤੁਸੀਂ ਦੇਖੋਗੇ ਵੀਡੀਓ ਦੇ ਵਿੱਚ ਨਿੱਕੀ ਵੱਡੀ ਦੋਨੇ ਚਾਲਾਂ ਤੁਰਦੀ ਆ ਘੋੜੀ। ਤੇ ਆ ਉੱਤੇ ਬੈਠੇ ਬੰਦੇ ਕੰਨੀ ਤੁਸੀਂ ਨਿਗਾਹ ਮਾਰਿਓ, ਤੁਹਾਨੂੰ ਜਮੀ ਜੱਜਮੈਂਟ ਨਹੀਂ ਹੋਣੀ, ਬੰਦਾ ਭੋਰਾ ਹੀ ਨਹੀਂ ਹਿਲਦਾ। ਸੋ ਜਿਹੜੇ ਬੰਦੇ ਸਵਾਰੀ ਦੇ ਹੱਕ ਨੂੰ ਚੰਗੀ ਘੋੜੀ ਲੈਣਾ ਚਾਹੁੰਦੇ ਆ, ਵੀ ਤੋਰੇ ਦੇ ਸ਼ੌਕੀਨ ਆ ਬੰਦੇ, ਤਾਂ ਇਸ ਵੀਡੀਓ ਕੰਨੀ ਮਿੱਤਰੋ ਗੌਰ ਕਰ ਲਿਓ। ਘੋੜੀ ਨਜ਼ਾਰਾ ਬਹੁਤ ਦਿੰਦੀ ਆ ਤੋਰਨ ਨੂੰ, ਬਾਕੀ ਕੱਦ ਕਾਠ ਵੀ ਬਹੁਤ ਆ। ਹੁਣ ਬਾਈ ਦਾ ਐਡਰੈਸ ਨੋਟ ਕਰ ਲਓ, ਸਰਸੇ ਏਰੀਏ ਦੇ ਵਿੱਚ ਬਾਈ ਦਾ ਹਿੰਮਤਪੁਰਾ ਪਿੰਡ ਆ ਤੇ ਨਾਂ ਗਾ ਬਾਈ ਦਾ ਗੰਗਾ। ਨੰਬਰ ਨੋਟ ਕਰ ਲਓ, ਬਿਆਸੀ ਦੋ ਸੌ ਦਸ ਬਿਆਸੀ ਨੌ ਸੌ ਤਰਾਨਵੇਂ। ਇਹ ਜਿਹੜਾ ਪਿੰਡ ਆ ਜੀਵਨ ਨਗਰ ਦੇ ਸ਼ਹਿਰ ਦੇ ਨੇੜੇ ਰਹਿ ਜਾਂਦਾ, ਸਰਸੇ ਤੋਂ ਤਕਰੀਬਨ ਹੋਊਗਾ ਇਹ ਤੀਹ ਪੈਂਤੀ ਕਿਲੋਮੀਟਰ। ਸੋ ਫੋਨ ਲਾ ਲਿਓ ਤੇ ਘੋੜੀ ਦਾ ਤੋਰਾ ਤੂਰਾ ਚੈੱਕ ਕਰੋ ਯਾਰ। ਮੈਂ ਕਹਿਣਾ ਜਮਾ ਬਾਟਾਂ ਵੱਢਦੀ ਤੁਰੀ ਜਾਂਦੀ ਆ ਤੇ ਜਮਾ ਰੇਵੀਆ ਚਾਲ ਇੰਨੀ ਸਾਫ਼ ਤੁਰਦੀ ਆ, ਜਮੀ ਨਹੀਂ ਪੱਟੀ ਜਾਂਦੀ। ਸੋ ਗੌਰ ਕਰ ਲਿਓ, ਘੋੜੀ ਚੰਗੀ ਬਹੁਤ ਆ। ਤੁਹਾਨੂੰ ਐ ਨਹੀਂ ਹੈਗਾ ਵੀਡੀਓ ਦੇ ਵਿੱਚ ਹੀ ਸਾਰਾ ਕਲੀਅਰ ਹੋ ਜਾਣਾ, ਬਹੁਤਾ ਕੋਈ ਦੇਖਣ ਕਰਨ ਦੀ ਜਾਂ ਕੋਈ ਸ਼ੱਕ ਦੀ ਗੁੰਜਾਇਸ਼ ਨਹੀਂ ਰਹਿਣੀ। ਬੱਚੇ ਪਹਿਲਾਂ ਵੀ ਜਿਹੜੇ ਨੇ ਦੋ ਵਾਰੀ ਦਿੱਤੇ ਆ, ਉਹ ਨੁਕਰੇ ਦਿੱਤੇ ਆ। ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, Surewala line ਆ ਤੇ ਸ਼ਕਤੀ ਦੇ ਬੱਚੇ ਬੁਲਟ ਘੋੜੇ ਤੋਂ ਨੁਕਰੇ ਤੋਂ ਗੱਭਣ ਚੈੱਕ ਪਾਸ ਆ ਤਿੰਨ ਮਹੀਨਿਆਂ ਦੀ। ਗੌਰ ਕਰ ਲਿਓ ਤੇ ਫੋਨ ਲਾ ਲਿਓ ਬਾਈ ਗੰਗੇ ਨੂੰ, ਪਿੰਡ ਬਾਈ ਦਾ ਹਿੰਮਤਪੁਰਾ, ਸਰਸੇ ਦੇ ਨੇੜੇ। ਸੋ ਖਿਆਲ ਕਰ ਲਿਓ ਜਿਹਨੇ ਚੰਗੀ ਘੋੜੀ ਚੰਬੀ ਕੱਦ ਕਾਠ ਵਾਲੀ ਚੰਗੇ ਬੈੱਡ ਬਾਡੇ ਦੀ ਖਰੀਦਣੀ ਆ।